ਮਿਲ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ। ਅੱਜ ਦਾ ਟੌਪਿਕ ਹੈਗਾ ਪਖੰਡੀ ਬਾਬੇ ਅਤੇ ਬਲਾਤਕਾਰੀ ਸਾਧਾਂ ਦੀਆਂ ਚੌਂਕੀਆਂ ਭਰਨ ਵਾਲਿਆਂ ਤੇ। ਜਲਦੀ ਜਲਦੀ ਸਾਰੇ ਆਨਲਾਈਨ ਆ ਜਾਓ, ਫੇਰ ਗੱਲ ਕਰਦੇ ਹਾਂ।
ਜ਼ਿਆਦਾ ਖੱਟਾ ਹੋ ਜਾਏ, ਠੰਡਾ ਹੋ।
ਸਾਰੇ ਭਾਂਡੇ।
ਆ ਜਾਓ, ਆ ਜਾਓ ਸਾਰੇ ਆਨਲਾਈਨ, ਤੁਹਾਨੂੰ ਮੈਂ ਕੀ ਚੀਜ਼ ਦਿਖਾਉਣਾ ਹੈਗਾ। ਪਖੰਡੀ ਬਾਬਿਆਂ ਤੇ ਬਲਾਤਕਾਰੀ ਸਾਧਾਂ ਦੀਆਂ ਚੌਂਕੀਆਂ ਭਰਨ ਵਾਲਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿਸ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਂਗਲ ਛੱਡਤੀ ਨਾ, ਉਹ ਬੰਦਾ ਜਿੱਥੇ ਮਰਜ਼ੀ ਭੱਜ ਲੇ, ਉਹਨੂੰ ਮੁਕਤੀ ਨਹੀਂ ਮਿਲਣੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਔਰੰਗਜ਼ੇਬ ਕਿੰਨਾ ਜ਼ਾਲਮ ਸੀ। ਉਸ ਦੀ ਵੀ ਜਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਨਿਕਲੀ ਸੀ। ਤੇ ਜਿਹੜੇ ਅੱਜ ਦੇ ਕਲਯੁਗੀ ਜੀਵ ਹੈ, ਇਹਨਾਂ ਦਾ ਤਾਂ ਹਾਲ ਬਹੁਤ ਬੁਰਾ ਹੋਣਾ। ਹਾਲੇ ਵੀ ਟਾਈਮ ਹੈਗਾ, ਪਖੰਡੀ ਸਾਧਾਂ ਤੇ ਬਲਾਤਕਾਰੀ ਬਾਬਿਆਂ ਦਾ ਖਹਿੜਾ ਛੱਡ ਕੇ ਗੁਰਬਾਣੀ ਨਾਲ ਜੁੜ ਜਾਓ, ਨਹੀਂ ਬਾਅਦ ਦੇ ਵਿੱਚ ਤੁਹਾਨੂੰ ਟਾਈਮ ਨਹੀਂ ਮਿਲਣਾ। ਉਦੋਂ ਪਛਤਾਉਣ ਨਾਲ ਕੁਝ ਨਹੀਂ ਹੋਣਾ। ਅਬ ਪਛਤਾਏ ਕਿਆ ਬਣੇ ਜਬ ਚਿੜੀਆ ਚੁਗ ਗਈ ਖੇਤ, ਫਿਰ ਉਹ ਗੱਲ ਹੋ ਜਾਣੀ ਹੈ। ਆਜੋ ਮੈਂ ਤੁਹਾਨੂੰ ਸਾਹਮਣੇ live 'ਚ ਹੀ ਦਿਖਾਉਣਾ। ਉਹ ਸਾਹਮਣੇ ਘਰ ਦੇ ਵਿੱਚ ਸੰਗਤ ਲੱਗੀ ਹੋਈ ਹੈ, ਉਹ ਦੇਖੋ ਧਿਆਨ ਨਾਲ ਤੁਸੀਂ। ਤੇ ਲੋਕਾਂ ਦਾ ਹਾਲ ਦੇਖ ਲਓ ਵੀ ਅੱਜ ਕੱਲ੍ਹ ਕੀ ਹੈ।
ਹਲੇ ਵੀ ਲੋਕਾਂ ਨੂੰ ਅਕਲ ਨਹੀਂ ਆਉਂਦੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰਤਾ। ਕਿਸ ਲਈ ਵਾਰਿਆ ਪਰਿਵਾਰ? ਸਾਡੇ ਲਈ। ਤੇ ਅਸੀਂ ਕੀ ਕਰ ਰਹੇ ਹਾਂ ਅੱਜ ਕੱਲ੍ਹ? ਬਲਾਤਕਾਰੀ ਤੇ ਪਖੰਡੀ ਬਾਬਿਆਂ ਦੀਆਂ ਚੌਂਕੀਆਂ ਭਰ ਰਹੇ ਹਾਂ। ਲੱਖ ਦੀ ਲਾਹਨਤ ਹੈ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਸਭ ਕੁਛ ਮਾਡਰਨ ਯੁੱਗ ਦੇ ਵਿੱਚ ਸਭ ਕੁਛ ਜਾਣਦੇ ਹੋਏ ਵੀ ਇਹਨਾਂ ਬਾਬਿਆਂ ਦੇ ਪਿੱਛੇ ਲੱਗੇ ਹੋਏ ਆ। ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਪਖੰਡੀ ਬਾਬੇ ਤੇ ਬਲਾਤਕਾਰੀ ਸਾਧਾਂ ਦੀਆਂ ਚੌਂਕੀਆਂ ਭਰਨਾ ਛੱਡ ਦਿਓ, ਗੁਰਬਾਣੀ ਦੇ ਲੜ ਲੱਗੋ, ਆਪਣੇ ਜੀਵਨ ਨੂੰ ਸਫਲਾ ਕਰੋ। ਕਿੱਥੇ ਮਰਜ਼ੀ ਭੱਜ ਲਿਓ, ਗੁਰਬਾਣੀ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਮੇਰਾ ਲਾਈਵ ਹੋਣ ਦਾ ਆਹੀ ਮਕਸਦ ਸੀਗਾ ਤੇ ਮੇਰਾ ਮੈਂ ਚਾਹੁੰਦਾ ਹੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਾਂ। ਜਦੋਂ ਦੇਖਦਾ ਨਾ ਮੈਂ ਆਪਣੇ ਪੰਜਾਬ ਦੇ ਹਾਲਾਤ ਤਾਂ ਬੜਾ ਦੁੱਖ ਲੱਗਦਾ ਯਾਰ, ਹਾਲੇ ਵੀ ਲੋਕ ਮੂਰਖ ਬਣੀ ਜਾਂਦੇ ਆ, ਨਾਲੇ ਆਪਦੀ ਆਰਥਿਕ ਲੁੱਟ ਕਰਾਈ ਜਾਂਦੇ ਆ। ਤੇ ਬਸ ਐਵੇਂ ਅੱਜ ਦੇ ਟਾਈਮ ਵਿੱਚ ਕੰਮ ਦਾ ਟਾਈਮ ਹੈ, ਬੰਦਾ ਬਸ ਆਪਦਾ ਹਾਰਡ ਵਰਕ ਕਰੇ, ਪਰਮਾਤਮਾ ਦਾ ਨਾਮ ਲਵੇ ਤੇ ਆਪਦੇ ਪਰਿਵਾਰ ਵੱਲ ਧਿਆਨ ਦੇਵੇ। ਐਵੇਂ ਬਸ ਫਾਲਤੂ ਪਖੰਡੀ ਬਾਬਿਆਂ ਦੇ ਸਾਧਾਂ ਦੀਆਂ ਚੌਂਕੀਆਂ ਭਰਨਾ ਮੂਰਖਤਾ ਹੀ ਆ, ਹੋਰ ਕੀ ਹੈ ਇਹ, ਕੋਈ ਸਿਆਣਪ ਵਾਲੀ ਗੱਲ ਤਾਂ ਹੈ ਨਹੀਂ। ਬਾਕੀ ਜਿਹਨੂੰ ਅੱਜ ਦੇ ਟਾਈਮ 'ਚ ਅਕਲ ਨਹੀਂ ਆਈ, ਉਹਨੂੰ ਫਿਰ ਕਦੇ ਵੀ ਨਹੀਂ ਆਉਣੀ। ਸੁਧਰ ਜੋ, ਹਲੇ ਵੀ ਟਾਈਮ ਹੈਗਾ, ਲੜ ਜੋ, ਗੁਰਬਾਣੀ ਦੇ ਲੜ ਲੱਗ ਜੋ, ਟਾਈਮ ਹੈਗਾ। ਬਾਅਦ ਦੇ ਵਿੱਚ ਚੀਕਾਂ ਮਾਰੋਗੇ ਫਿਰ ਟਾਈਮ ਨਹੀਂ ਮਿਲਣਾ ਗਾ। ਜਦੋਂ ਇੱਕ ਵਾਰੀ ਵੇਲਾ ਹੱਥੋਂ ਲੰਘ ਜੇ ਨਾ, ਫਿਰ ਕੁਝ ਨਹੀਂ ਬਣਦਾ। ਬਾਕੀ ਤੁਸੀਂ ਇਤਿਹਾਸ ਦੇਖ ਲਓ, ਜਿਹਨੇ ਜਿਹਨੇ ਵੀ ਸਿੱਖ ਧਰਮ ਨੂੰ ਢਾਹ ਲਾਈ ਹੈ ਨਾ, ਉਹਦਾ ਐਂਡ ਮਾੜਾ ਹੀ ਹੋਇਆ। ਬਾਕੀ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਹਾਲ ਦੇਖ ਲਿਓ, ਜਿਹੜੇ ਸਿੱਖੀ ਨੂੰ ਢਾਹ ਲਾ ਰਹੇ ਆ ਨਾ, ਇਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਆਪਣੀ ਅੱਖੀਂ ਹਾਲ ਦੇਖੋਗੇ ਵੀ ਹਾਲ ਕੀ ਹੁੰਦਾ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਬਸ ਲਾਈਵ ਦੇ ਵਿੱਚ, ਹਾਲੇ ਵੀ ਟਾਈਮ ਹੈਗਾ, ਇਹਨਾਂ ਦਾ ਪਖੰਡੀ ਬਾਬਿਆਂ ਦੇ ਬਲਾਤਕਾਰੀਆਂ ਦਾ ਖਹਿੜਾ ਛੱਡ ਕੇ ਨਾ ਗੁਰਬਾਣੀ ਨਾਲ ਜੁੜ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।